ਅੱਜ ਦੇ ਸਮੇਂ ਦੇ ਵਿੱਚ ਵੇਖ ਲਈਏ ਆਪਾਂ, ਕੋਈ ਗਾਉਣ ਵਾਲਾ ਲਵਾਉਣਾ ਹੋਵੇ, ਕੋਈ ਕਿਸੇ ਤਰ੍ਹਾਂ ਦਾ ਗੰਦ ਮੰਦ ਦਾ ਪ੍ਰੋਗਰਾਮ ਕਰਾਉਣਾ ਹੋਵੇ, ਲੋਕੀ ਖੁੱਲ੍ਹਾ ਪੈਸਾ ਵਾਰਦੇ ਨੇ, ਪੈਸਾ ਖਰਚਣ ਲੱਗੇ ਪਰਵਾਹ ਨਹੀਂ ਕਰਦੇ। ਕਿਸੇ ਦਾ ਵਿਆਹ ਹੋਵੇ ਨਾ, ਅਸੀਂ ਵਿਆਹ ਦੇ ਵਿੱਚ ਸਾਰੇ ਪ੍ਰੋਗਰਾਮ ਦੇ ਜਿੰਨਾ ਵੀ ਸਮਾਨ ਖਰੀਦਣਾ, ਸ਼ਰਾਬਾਂ ਖਰੀਦਣੀਆਂ ਨੇ, ਮਾਸ ਖਰੀਦਣਾ ਜਾਂ ਡਾਂਸਰ ਕਰਨੇ ਨੇ, ਕਦੇ ਬੰਦਾ ਗੁਰਹੇਜ਼ ਨਹੀਂ ਕਰਦਾ ਪੈਸੇ ਤੋਂ। ਪਰ ਜਦੋਂ ਗੱਲ ਆਉਂਦੀ ਹੈ ਗੁਰੂ ਘਰ ਦੇ ਵਜ਼ੀਰ ਦੀ, ਗੁਰਦੁਆਰੇ ਦੇ ਗ੍ਰੰਥੀ ਦੀ, ਉਦੋਂ ਜਿੱਥੇ ਬੰਦਾ ਵਿਆਹ ਦੇ ਵਿੱਚ ਗਿਆਰਾਂ ਗਿਆਰਾਂ ਲੱਖ ਦੇ ਵਿੱਚ ਗਾਉਣ ਵਾਲਿਆਂ ਨੂੰ ਕਰਦਾ ਹੈ ਨਾ, ਤਰ੍ਹਾਂ ਤਰ੍ਹਾਂ ਦੀਆਂ ਸ਼ਰਾਬਾਂ ਖਰੀਦਦਾ, ਉਸੇ ਗ੍ਰੰਥੀ ਸਿੰਘ ਦੀ ਜਦੋਂ ਵਾਰੀ ਆਉਂਦੀ ਹੈ, ਗਿਆਰਾਂ ਸੌ ਰੁਪਈਆ ਦੇਣ ਲੱਗੇ ਸਾਡੀ ਜਾਨ ਨਿਕਲਦੀ ਹੈ। ਪਰ ਮਾਫ ਕਰਿਓ, ਆਉਣ ਵਾਲੇ ਸਮੇਂ ਦੇ ਵਿੱਚ ਨਾ ਤੁਹਾਨੂੰ ਕੋਈ ਵੀ ਗ੍ਰੰਥੀ ਸਿੰਘ ਨਹੀਂ ਲੱਭਣਾ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਗੁਰੂ ਘਰਾਂ ਦੇ ਵਿੱਚ ਹੋ ਸਕਦਾ, ਮਾਫ ਕਰਿਓ, ਜਿੰਦੇ ਲਾਉਣੇ ਪੈ ਜਾਣ। ਕਿਉਂ? ਕਿਉਂਕਿ ਕੋਈ ਗ੍ਰੰਥੀ ਸਿੰਘ ਬਣਨ ਦੇ ਲਈ ਤਿਆਰ ਨਹੀਂ ਹੈ, ਕੋਈ ਗੁਰੂ ਪਾਤਸ਼ਾਹ ਦੀ ਬਾਣੀ ਪੜ੍ਹਨ ਦੇ ਲਈ ਤਿਆਰ ਨਹੀਂ ਹੈ। ਜਿੰਨੇ ਮਰਜ਼ੀ ਤੁਸੀਂ ਗੁਰਦੁਆਰਿਆਂ ਦੀਆਂ ਕਮੇਟੀਆਂ ਦੇ ਵਿੱਚ ਵੇਖ ਲਓ, ਗੁਰਦੁਆਰਿਆਂ ਦੀ ਕਮੇਟੀਆਂ ਦੇ ਪ੍ਰਧਾਨਾਂ ਦੇ ਮੁੰਡੇ, ਖਜ਼ਾਨਚੀਆਂ ਦੇ ਮੁੰਡੇ, ਕਿਸੇ ਵੀ ਕਮੇਟੀ ਦੇ ਸੈਕਟਰੀ ਦੇ ਬੱਚੇ ਗ੍ਰੰਥੀ ਸਿੰਘ ਨਹੀਂ ਹੋਣੇ। ਸਾਰਿਆਂ ਦੇ ਸਾਰੇ ਬੱਚੇ ਕੋਈ ਕਿਤੇ ਜਾਂਦਾ, ਕੋਈ ਕੈਨੇਡਾ ਜਾਂਦਾ, ਕੋਈ ਅਮਰੀਕਾ ਜਾਂਦਾ। ਕਿਉਂ? ਕਿਉਂਕਿ ਉਹਨਾਂ ਨੂੰ ਪਤਾ ਵੀ ਇਹ ਕੰਮ ਦੇ ਵਿੱਚ ਕੁਝ ਨਹੀਂ ਹੈ। ਇੱਕ ਗ੍ਰੰਥੀ ਸਿੰਘ ਦਿਨ ਰਾਤ ਦੀ ਡਿਊਟੀ ਕਰਦਾ, ਉਹਨੂੰ ਪੰਜ ਤੋਂ ਸੱਤ ਹਜ਼ਾਰ ਰੁਪਈਆ ਦੇ ਕੇ ਅਸੀਂ ਮੁੱਲ ਖਰੀਦ ਲੈਂਦੇ ਹਾਂ, ਉਹਦੇ ਉੱਤੇ ਅਸੀਂ ਆਪਣਾ ਹੁਕਮ ਚਲਾਉਂਦੇ ਹਾਂ। ਪਰ ਮਾਫ ਕਰਿਓ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਕੋਈ ਵੀ ਗ੍ਰੰਥੀ ਸਿੰਘ ਨਹੀਂ ਲੱਭਣਾ, ਤੁਸੀਂ ਜਿੰਨੀਆਂ ਮਰਜ਼ੀ ਤਨਖਾਹਾਂ ਦਿਓ। ਇਸ ਲਈ ਬੇਨਤੀ ਹੈ ਵੀ ਭਾਈ ਗੁਰੂ ਘਰ ਦੇ ਵਜ਼ੀਰਾਂ ਨੂੰ ਸਾਂਭ ਲਓ। ਦੋ ਤੋਂ ਢਾਈ ਸੌ ਰੁਪਈਆ ਦਿਹਾੜੀ ਦੇ ਵਿੱਚ ਕਿਸੇ ਦਾ ਵੀ ਘਰ ਨਹੀਂ ਚੱਲ ਸਕਦਾ। ਇੱਕ ਵਾਰੀ ਤੁਸੀਂ ਆਪਣੇ ਘਰ ਨੂੰ ਦੋ ਸੌ ਰੁਪਈਆ, ਢਾਈ ਸੌ ਰੁਪਈਆ ਦਿਹਾੜੀ ਲੈ ਕੇ ਆਓ, ਆਪਣੇ ਘਰ ਦੇ ਖਰਚੇ ਚਲਾ ਕੇ ਦੇਖੋ। ਜਿਵੇਂ ਤੁਹਾਡੇ ਖਰਚੇ ਨਹੀਂ ਚੱਲ ਸਕਦੇ ਨਾ, ਉਸੇ ਤਰ੍ਹਾਂ ਗੁਰੂ ਘਰ ਦੇ ਵਿੱਚ ਰਹਿਣ ਵਾਲਾ ਵੀ ਸਾਡੇ ਕੋਈ ਭੈਣ ਭਾਈ ਹੋਣਾ। ਜਿਵੇਂ ਤੁਸੀਂ ਆਪਣੇ ਬੱਚਿਆਂ ਦੇ ਸ਼ੌਂਕ ਪੂਰੇ ਕਰਦੇ ਹੋ, ਉਸੇ ਤਰ੍ਹਾਂ ਗੁਰੂ ਘਰ ਦੇ ਗ੍ਰੰਥੀ ਦੇ ਬੱਚਿਆਂ ਦੇ ਵੀ ਸ਼ੌਂਕ ਹੋਣੇ, ਜਿਹੜੇ ਸ਼ੌਂਕ ਸਾਰੀ ਉਮਰ ਲੰਘ ਜਾਂਦੀ ਹੈ, ਕਦੇ ਗ੍ਰੰਥੀ ਸਿੰਘ ਪੂਰੇ ਨਹੀਂ ਕਰ ਸਕਦਾ।
ਤੁਸੀਂ ਆਪ ਵੇਖ ਲਓ, ਦੋ ਸੌ ਰੁਪਈਆ ਦਿਹਾੜੀ, ਢਾਈ ਸੌ ਰੁਪਈਆ ਦਿਹਾੜੀ, ਪੰਜ ਤੋਂ ਸੱਤ ਹਜ਼ਾਰ ਰੁਪਈਆ ਮਹੀਨੇ ਦਾ ਲੈ ਕੇ ਤਨਖਾਹ ਦਾ ਤੁਸੀਂ ਆਪਣੇ ਬੱਚਿਆਂ ਦੇ ਪਰਿਵਾਰ ਪਾਲ ਕੇ ਵੇਖੋ ਵੀ ਗੁਜ਼ਾਰੇ ਚੱਲਦੇ ਨੇ ਜਾਂ ਨਹੀਂ ਚੱਲਦੇ। ਇਸ ਲਈ ਆਉਣ ਵਾਲਾ ਸਮਾਂ ਭਾਈ ਬਹੁਤ ਹੀ ਘਾਤਕ ਸਮਾਂ ਹੈ। ਜਿੰਨੇ ਵੀ ਆਪਣੇ ਭੈਣ ਭਰਾ ਇਸ ਲਾਈਨ ਦੇ ਵਿੱਚੋਂ ਟੁੱਟਦੇ ਜਾਂਦੇ ਨੇ, ਗ੍ਰੰਥੀ ਨਾ ਬਣਨ ਦੇ ਵਿੱਚ ਸਭ ਤੋਂ ਵੱਡੇ ਦੋਸ਼ੀ ਅਸੀਂ ਲੋਕ ਹਾਂ। ਅਸੀਂ ਸਾਰਿਆਂ ਤੋਂ ਵੱਡੇ ਦੋਸ਼ੀ ਲੋਕ ਹਾਂ ਜਿਨ੍ਹਾਂ ਨੇ ਗੁਰੂ ਘਰ ਦੇ ਗ੍ਰੰਥੀਆਂ ਦੀ ਕਦਰ ਨਹੀਂ ਕਰੀ। ਪੰਜ ਤੋਂ ਸੱਤ ਹਜ਼ਾਰ ਰੁਪਈਆ ਦੇ ਕੇ ਜੇ ਕੋਈ ਗ੍ਰੰਥੀ ਸਿੰਘ ਰਹਿੰਦਾ ਤਾਂ ਉਹਨੂੰ ਵੀ ਅਸੀਂ ਕਿਸੇ ਤਰ੍ਹਾਂ ਦੇ ਤਾਨੇ ਮਿਹਣੇ ਮਾਰਦੇ ਰਹਿੰਦੇ ਹਾਂ। ਪੰਜ ਤੋਂ ਸੱਤ ਹਜ਼ਾਰ ਰੁਪਈਆ ਦੇ ਕੇ ਆਪਣੇ ਆਪ ਤੇ ਵੇਖੋ ਵੀ ਪੰਜ ਤੋਂ ਸੱਤ ਹਜ਼ਾਰ ਰੁਪਈਆ ਦੇ ਕੇ ਤੁਹਾਡੇ ਘਰ ਦਾ ਗੁਜ਼ਾਰਾ ਚੱਲ ਸਕਦਾ ਜਾਂ ਨਹੀਂ।